ਅੱਜ ਸਵੇਰ ਤੋਂ ਹੀ ਇੱਕ ਵੀਡੀਓ ਆ ਜਿਹੜੀ ਉਹ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲਦੀ ਦਿਖਾਈ ਦੇ ਰਹੀ ਆ। ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਇੱਕ ਸ਼ੇਰ ਆ ਜਿਹੜਾ ਉਹ ਪੈਟਰੋਲ ਪੰਪ ਤੇ ਘੁੰਮਦਾ ਦਿਖਾਈ ਦੇ ਰਿਹਾ ਤੇ ਕਿਸੇ ਦੇ ਵੱਲੋਂ ਇਹ ਵੀਡੀਓ ਆ ਜਿਹੜੀ ਉਹ ਵਾਇਰਲ ਕੀਤੀ ਜਾਂਦੀ ਆ ਤੇ ਉਸ ਦੇ ਵਿੱਚ ਜਿਹੜਾ ਇਹ ਏਰੀਆ ਲਿਖਿਆ ਜਾਂਦਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਪੀਰ ਜੈਨ ਏਰੀਆ ਲਿਖਿਆ ਜਾਂਦਾ। ਪਰ ਜਦੋਂ ਪੁਲਿਸ ਪਾਰਟੀ ਤੱਕ, ਪੁਲਿਸ ਪ੍ਰਸ਼ਾਸਨ ਤੱਕ ਜਿਹੜੀ ਇਹ ਵੀਡੀਓ ਪਹੁੰਚਦੀ ਆ ਤਾਂ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਘੋਖ ਕੀਤੀ ਜਾਂਦੀ ਹੈ, ਇਸ ਮਾਮਲੇ ਨੂੰ ਫਰੋਲਿਆ ਜਾਂਦਾ। ਜਦੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਪੰਪ ਤੇ ਜਾ ਕੇ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਉੱਥੋਂ ਪਤਾ ਲੱਗਦਾ ਹੈ ਕਿ ਇਹ ਵੀਡੀਓ ਆ ਜਿਹੜੀ ਇਹ ਪੀਰ ਜੈਨ ਦੇ ਪੈਟਰੋਲ ਪੰਪ ਦੀ ਨਹੀਂ, ਕਿਸੇ ਹੋਰ ਪੈਟਰੋਲ ਪੰਪ ਦੀ ਹੈ। ਤੇ ਇਹ ਦੱਸਣਾ ਇੱਥੇ ਜ਼ਰੂਰੀ ਹੋਵੇਗਾ ਕਿ ਇਹ ਜਿਹੜੀ ਵੀਡੀਓ ਆ ਇਹ ਕਿਸੇ ਦੇ ਵੱਲੋਂ ਪੀਰ ਜੈਨ ਲਿਖ ਕੇ ਜਿਹੜਾ ਉਹ ਵਾਇਰਲ ਕੀਤੀ ਗਈ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਕਰਦਿਆਂ ਨਿਰਦੇਸ਼ ਦਿੱਤੇ ਗਏ ਨੇ ਕਿ ਜਿਸ ਦੇ ਵੱਲੋਂ ਇਹ ਵੀਡੀਓ ਆ ਜਿਹੜੀ ਉਹ ਵਾਇਰਲ ਕੀਤੀ ਗਈ ਆ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉੱਤੋਂ ਜਿਹੜਾ ਖਤਰਾ ਟਲਦਾ ਹੋਇਆ ਦਿਖਾਈ ਦੇ ਰਿਹਾ, ਭਾਵ ਖਤਰਾ ਟਲ ਗਿਆ ਹੈ, ਕਿਉਂਕਿ ਜਿਹੜੀ ਇਹ ਸ਼ੇਰ ਵਾਲੀ ਵੀਡੀਓ ਸੀ, ਪੈਟਰੋਲ ਪੰਪ ਤੇ ਇੱਕ ਸ਼ੇਰ ਘੁੰਮਦਾ ਦਿਖਾਈ ਦੇ ਰਿਹਾ, ਇਹ ਵੀਡੀਓ ਸ਼੍ਰੀ ਫਤਿਹਗੜ੍ਹ ਸਾਹਿਬ ਏਰੀਏ ਦੇ ਨਹੀਂ ਬਲਕਿ ਕਿਸੇ ਹੋਰ ਏਰੀਏ ਦੀ ਆ। ਹਾਲਾਂਕਿ ਕਈ ਚੈਨਲਾਂ ਦੇ ਵੱਲੋਂ ਵੀ ਇਹ ਵੀਡੀਓ ਚਲਾਈ ਗਈ ਸੀ ਜਿਸ ਦੇ ਵਿੱਚ ਪੀਰ ਜੈਨ ਦਾ ਜਿਹੜਾ ਇਲਾਕਾ ਉਸ ਨੂੰ ਬੋਲਿਆ ਗਿਆ ਸੀ, ਪੀਰ ਜੈਨ ਦਾ ਇਲਾਕਾ ਦੱਸਿਆ ਗਿਆ ਸੀ, ਜਿਸ ਦੇ ਕਾਰਨ ਨਜ਼ਦੀਕੀ ਇਲਾਕਿਆਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਪਰ ਹੁਣ ਇਸ ਇਲਾਕੇ ਦੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਜਿਹੜੀ ਵੀਡੀਓ ਆ ਉਹ ਫੇਕ ਵੀਡੀਓ ਆ, ਇਹ ਕਿਸੇ ਹੋਰ ਪੰਪ ਦੀ ਵੀਡੀਓ ਆ। ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੂਰਾ ਕੇਸ ਆ ਉਸ ਨੂੰ ਸਾਫ਼ ਕਰ ਦਿੱਤਾ ਗਿਆ, ਪਾਣੀ ਵਾਂਗ ਜਿਹੜਾ ਨਿਤਾਰ ਦਿੱਤਾ ਗਿਆ ਇਸ ਕੇਸ ਨੂੰ, ਜਿਸ ਦੇ ਵਿੱਚ ਪਤਾ ਲੱਗਿਆ ਹੈ ਕਿ ਇਹ ਜਿਹੜੀ ਵੀਡੀਓ ਆ ਕਿਸੇ ਹੋਰ ਪੰਪ ਦੀ ਆ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪੀਰ ਜੈਨ ਦੇ ਵਿੱਚ ਜਿਹੜਾ ਇਹ ਪੰਪ ਹੈ ਉਸ ਦੀ ਵੀਡੀਓ ਨਹੀਂ ਹੈ। ਪੁਲਿਸ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਜਿਸ ਦੇ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਆ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੋ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਜ਼ਦੀਕੀ ਇਲਾਕਿਆਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਪੁਲਿਸ ਦੇ ਵੱਲੋਂ ਜਿਹੜਾ ਇਸ ਮਾਮਲੇ ਦੀ ਪੂਰੀ ਤਰ੍ਹਾਂ ਘੋਖ ਕੀਤੀ ਗਈ ਆ, ਇਸ ਮਾਮਲੇ ਨੂੰ ਪੂਰੀ ਤਰ੍ਹਾਂ ਫਰੋਲਿਆ ਗਿਆ ਹੈ। ਪੰਪ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਆ ਤੇ ਹੁਣ ਇਸ ਮਾਮਲੇ ਦੇ ਉੱਤੇ ਪੁਲਿਸ ਦਾ ਵੱਡਾ ਬਿਆਨ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਸ ਦੇ ਵੱਲੋਂ ਇਹ ਵੀਡੀਓ ਵਾਇਰਲ ਕੀਤੀ ਗਈ ਆ ਉਸ ਤੇ ਬਣਦੀ ਕਾਰਵਾਈ ਹੋਵੇਗੀ।
ਇੱਕ ਨਾ ਹੁਣੇ ਰੀਸੈਂਟਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਾਇਰਾ ਪੰਪ ਪੀਰ ਜੈਨ ਲਿਖ ਕੇ ਨੀਚੇ ਆ ਰਿਹਾ ਤੇ ਉੱਥੇ ਜਿਹੜਾ ਹੈਗਾ ਜੀ ਸ਼ੇਰ ਰਾਤ ਦੇ ਸਮੇਂ ਘੁੰਮਦਾ ਦਿਖ ਰਿਹਾ ਹੈਗਾ ਜੀ। ਤੇ ਜਦੋਂ ਅਸੀਂ ਆਪਣੇ ਏਰੀਆ ਦੇ ਵਿੱਚ ਉਰੇ ਆ ਕੇ ਪੀਰ ਜੈਨ ਵਾਲੇ ਪੰਪ ਨੂੰ ਚੈੱਕ ਕੀਤਾ ਜੀ, ਤਾਂ ਜਿਹੜੀ ਵੀਡੀਓ ਹੈਗੀ ਹੈ, ਵੀਡੀਓ ਬਿਲਕੁਲ ਫੇਕ ਹੈਗੀ ਆ। ਉਹਦੇ 'ਚ ਜਿਹੜੀਆਂ ਤਿੰਨ ਚਾਰ ਚੀਜ਼ਾਂ ਦੇਖਣ ਵਾਲੀਆਂ ਨੇ, ਇੱਕ ਤਾਂ ਫਲੋਰ ਹੈਗਾ ਜੀ ਜਿਹੜਾ ਉੱਥੇ ਉਹ ਫਲੋਰ ਜਿਹੜਾ ਉਹਨਾਂ ਨੇ ਇੰਟਰਲੋਕ ਲਾਈ ਹੋਈ ਆ, ਉਹ ਇੰਟਰਲੋਕ ਸਿੰਪਲ ਲੱਗੀ ਲੱਗਦੀ ਹੈ। ਇੱਥੇ ਸਾਡੀ ਦੋ ਕਲਰਸ ਦੀ ਇੰਟਰਲੋਕ ਹੈ। ਇੱਕ ਉਹ ਝੰਡੇ ਦਿਖਦੇ ਨੇ, ਇਸ ਪੰਪ ਦੇ ਉੱਤੇ ਝੰਡੇ ਨਹੀਂ ਹੈਗੇ। ਇੱਕ ਜਦੋਂ ਐਗਜ਼ਿਟ ਕਰਦੇ ਹਾਂ ਜਾਂ ਐਂਟਰ ਕਰਦੇ ਹਾਂ, ਆਲੇ ਦੁਆਲੇ ਪੇੜ ਦਿਖੇ ਗਏ ਨੇ, ਇਸ ਪੰਪ ਦੇ ਵਿੱਚ ਉਹ ਪੇੜ ਨਹੀਂ ਹੈਗੇ ਜੀ। ਜਿਹੜੀਆਂ ਆਪਣੀਆਂ ਮਸ਼ੀਨਾਂ ਨੇ ਜਿਹਦੇ ਵਿੱਚ ਜਿਹਦੇ ਰਾਹੀਂ ਤੇਲ ਪਾਇਆ ਜਾਂਦਾ ਜੀ, ਉਹਨਾਂ ਦੀਆਂ ਨੋਜ਼ਲਾਂ ਇਸ ਮਸ਼ੀਨ 'ਤੇ ਸੈਂਟਰ 'ਚ ਨੇ, ਉਹਨਾਂ ਦੀਆਂ ਸਾਈਡ 'ਤੇ ਨੇ। ਨਾਲੇ ਮੋਰ ਓਵਰ ਜਿਹੜੇ ਉਰੇ ਪੰਪ ਦੇ ਕਰਿੰਦੇ ਨੇ ਜਾਂ ਮਾਲਕ ਨੇ, ਉਹਨਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹ ਵੀਡੀਓ ਸਾਡੇ ਪੀਰ ਜੈਨ ਦੀ ਨਹੀਂ ਹੈ, ਕਿਸੇ ਹੋਰ ਦੀ ਹੈ। ਕਿਸੇ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਚੈਨਲ ਨੇ ਜਾਂ ਕਿਸੇ ਬੰਦੇ ਨੇ ਜਿਹੜਾ ਕੋਈ ਆਪਣਾ ਚੈਨਲ ਚਲਾ ਰਿਹਾ, ਉਹਨੇ ਆਪਣੇ ਵਿਊਜ਼ ਵਧਾਉਣ ਲਈ ਜਿਹੜਾ ਹੈਗਾ ਕਿ ਜੀ ਇਹ ਸੋਸ਼ਲ ਮੀਡੀਆ ਦੇ ਉੱਤੇ ਪੀਰ ਜੈਨ ਕਰਕੇ ਆਪਣੀ ਇਹ ਵੀਡੀਓ ਪਾਈ ਹੈ। ਇਹ ਵੀਡੀਓ ਫੇਕ ਹੈ, ਪੀਰ ਜੈਨ ਦੀ ਨਹੀਂ ਹੈ ਜੀ।
ਕੀ ਕਾਰਵਾਈ ਕਰ ਰਹੇ ਹੋ ਜਿਹਨੇ ਫੇਕ ਵੀਡੀਓ ਪਾਈ ਹੈ?
ਇਹ ਅਸੀਂ ਫੋਰੈਸਟ ਵਾਲਿਆਂ ਨਾਲ ਗੱਲ ਕਰਕੇ ਜਿਹੜੇ ਬੰਦੇ ਨੇ ਪਾਈ ਹੈਗੀ ਹੈ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਠੀਕ।
ਇਹ ਸਵੇਰ ਤੋਂ ਜੀ ਫੋਨ ਆ ਰਹੇ ਸੀਗੇ ਵੀ ਤੁਹਾਡੇ ਪੈਟਰੋਲ ਪੰਪ ਦੇ ਉੱਤੇ ਇੱਕ ਵਾਇਰਲ ਹੋਈ ਹੈ ਵੀਡੀਓ ਸ਼ੇਰ ਵਾਲੀ। ਉਹ ਵੀਡੀਓ ਇਸ ਪੰਪ ਦੇ ਬਿਲਕੁਲ ਹੂਬਹੂ ਪੰਪ, ਕਿਉਂਕਿ ਨਜ਼ਾਰਾ ਪੰਪ ਦੇ ਸਾਰੇ ਪੰਪਾਂ ਦਾ ਡਿਜ਼ਾਈਨ ਤੇ ਸਟਰਕਚਰ ਸੇਮ ਹੁੰਦਾ ਹੈ। ਇਸ ਕਰਕੇ ਉਹ ਲੱਗ ਰਿਹਾ ਵੀ ਉਹ ਪੈਟਰੋਲ ਪੰਪ ਇਹ ਹੈ, ਬਟ ਮੌਕੇ ਤੇ ਜਿਵੇਂ ਥਾਣੇਦਾਰ ਸਾਹਿਬ ਨੇ ਵੀ ਐਕਸਪਲੇਨ ਕੀਤਾ ਵੀ ਉਹ ਵੀਡੀਓ ਦੇ ਵਿੱਚ ਔਰ ਪ੍ਰੈਜ਼ੈਂਟ ਇੱਥੇ ਸੈਟਅਪ ਦੇ ਵਿੱਚ ਬਹੁਤ ਫਰਕ ਹੈ, ਅੰਤਰ ਜੇ ਦੇਖਿਆ ਜਾਵੇ ਤਾਂ। ਇਸ ਕਰਕੇ ਉਹ ਵੀਡੀਓ ਬਿਲਕੁਲ ਹੀ ਫੇਕ ਹੈ ਤੇ ਡਰ ਦਾ ਮਾਹੌਲ ਬਣਾਉਣ ਦੀ ਵੀ ਇਹ ਸਾਜ਼ਿਸ਼ ਹੋ ਸਕਦੀ ਹੈ। ਇਸ ਤੋਂ ਬਚਣਾ ਚਾਹੀਦਾ ਤੇ ਇਹੋ ਜਿਹੀਆਂ ਵੀਡੀਓ ਨਾ ਹੀ ਪੋਸਟ ਕੀਤੀਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਫਤਿਹਗੜ੍ਹ ਸਾਹਿਬ ਤੋਂ ਜੀ।
ਹਾਂਜੀ।
ਅਸੀਂ ਨਾ ਵੀਰ ਜੀ ਮੋਹਾਲੀ ਨੂੰ ਜਾਂਦੇ ਸੀ ਹੁਣ।
ਹੂੰ।
ਅਸੀਂ ਕੱਲ੍ਹ ਤੋਂ ਵੀਡੀਓ ਦੇਖੀ ਸੀ ਇਹ ਸ਼ੇਰ ਵਾਲੀ, ਅਤੇ ਅਸੀਂ ਚਲੋ ਉਰੇ ਖੜ੍ਹੇ ਸੀ, ਅਸੀਂ ਕਿਹਾ ਵੀ ਇਹ ਪਤਾ ਕਰੀਏ ਵੀ ਸੱਚੀ ਹੈ ਕਿ ਝੂਠੀ।
ਹਾਂਜੀ।
ਅੱਜ ਕੱਲ੍ਹ ਅਫਵਾਹਾਂ ਬਹੁਤ ਚੱਲਦੀਆਂ ਨੇ।
ਹਾਂ।
ਅਤੇ ਹੁਣ ਉਰੇ ਆ ਕੇ ਦੇਖਿਆ ਜੀ, ਕੋਈ ਗੱਲਬਾਤ ਸਾਨੂੰ ਲੱਗਦੀ ਨਹੀਂ ਹੈ ਕੋਈ ਇਹਦੇ ਵਾਸਤੇ।
ਹਾਂਜੀ।
ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ ਤਾਂ ਲੋਕਾਂ ਦੀ ਨੌਲੇਜ 'ਚ ਜ਼ਰੂਰ ਲਿਆਓ, ਅਤੇ ਨਾਲੇ ਜਿਹੜਾ ਇਹਦੇ ਸ- ਉਹ ਗਲਤ ਬੰਦਾ ਵੀਡੀਓ ਪਾਉਂਦਾ ਕੋਈ ਜਾਂ ਲੋਕਾਂ ਨੂੰ ਗੁੰਮਰਾਹ ਕਰਦਾ, ਇਹਦੇ ਬਾਰੇ ਵੀ ਉਹਦੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ।
ਅਤੇ ਜੇ ਇਹ ਸਹੀ ਹੈ ਤਾਂ ਇਹਦੇ ਵਾਸਤੇ ਕੋਈ ਜ਼ਰੂਰੀ, ਮਤਲਬ ਕਿ ਕੋਈ ਪਬਲਿਕ ਵਾਸਤੇ, ਕੋਈ ਹਿਫਾਜ਼ਤ ਵਾਸਤੇ ਹੋਣਾ ਚਾਹੀਦਾ ਜੀ ਇਹ, ਤਾਂ ਕਿ ਜਿਹੜੀਆਂ ਇਹ ਗਲਤ ਅਫਵਾਹਾਂ ਨੇ ਇਹਨਾਂ ਤੋਂ ਵੀ ਬਚਾਓ ਹੋ ਸਕੇ।
ਠੀਕ।
ਜੇ ਸਹੀ ਹੈ ਤਾਂ ਸਹੀ ਕੰਮ ਹੋਣਾ ਚਾਹੀਦਾ।
ਠੀਕ।
ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ।
ਠੀਕ।
ਬਹੁਤ।